ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਅਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਹੁਣ ਤੱਕ ਸਰਵਣ ਕਰ ਚੁੱਕੇ ਹੋ 464 ਸੰਦ। ਆਓ ਦੇਖਦੇ ਅੱਗੇ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਲਖਿਓ ਜੁਧ ਜੰਗੀ ਮਹਾਜੰਗ ਕਰਤਾ। ਯੁੱਧ ਵਿੱਚ ਯੋਧਿਆਂ ਨੇ ਉਸ ਕਲਕੀ ਨੂੰ ਮਹਾਨ ਜੰਗ ਕਰਨ ਵਾਲਾ ਜਾਣਿਆ ਹੈ। ਕਹਿਣ ਤੋਂ ਭਾਵ ਹੈ ਕਿ ਸਭ ਤੋਂ ਉੱਤਮ, ਸਭ ਤੋਂ ਸਿਖਰ ਤੇ ਪਹੁੰਚੇ ਹੋਏ ਯੋਧਿਆਂ ਦੇ ਵਿੱਚੋਂ ਜਾਣਿਆ ਹੈ ਕਲਕੀ ਅਵਤਾਰ ਜੀਆਂ ਨੂੰ, ਜੋ ਯੁੱਧ ਵਿੱਚ ਯੋਧੇ ਲੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ, ਸ਼ੁਭਿਓ ਸ਼ਤਰਧਾਰੀ ਰਣਨ ਸ਼ਤਰ ਹਰਤਾ, ਕਿ ਯੁੱਧ ਵਿੱਚ ਸ਼ਤਰਧਾਰੀਆਂ ਦੇ ਸ਼ਤਰਾਂ ਨੂੰ ਹਰਨ ਵਾਲਾ ਇਸ ਸਮੇਂ ਭੜਕਿਆ ਹੋਇਆ ਹੈ। ਭੜਕਿਆ ਹੋਇਆ ਤੋਂ ਭਾਵ ਹੈ, ਕਹਿਣ ਤੋਂ ਭਾਵ ਹੈ ਕਿ ਗੁੱਸੇ ਵਿੱਚ, ਰੋਹ ਦੇ ਵਿੱਚ ਆਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੂਰਨ ਦੁਰਦਗਾਮੀ ਦਲਨ ਯੁੱਧ ਜੇਤਾ, ਹਾਥੀਆਂ ਦੀ ਸਵਾਰੀ ਕਰਨ ਵਾਲੇ ਦੁਰਦਗਾਮੀ ਅਤੇ ਯੁੱਧ ਵਿੱਚ ਦਲਾਂ ਨੂੰ ਜਿੱਤਣ ਵਾਲੇ ਸੂਰਮੇ ਵੀ ਲੋਕ ਦੁਰਨ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸ਼ੁਭੇ ਸ਼ਤਰਹੰਤਾ ਜੁਯੰ ਯੁੱਧ ਹੇਤਾ, ਸ਼ਤਰਾਂ ਵਾਲਿਆਂ ਨੂੰ ਮਾਰਨ ਵਾਲੇ ਅਤੇ ਯੁੱਧ ਵਿੱਚ ਵਿਜੈ ਦਾ ਕਾਰਨ ਸਰੂਪ ਕਲਕੀ ਭੜਕੇ ਹੋਏ ਹਨ। ਸਾਧ ਸੰਗਤ ਜੀ, ਸ਼ਤਰਾਂ ਵਾਲਿਆਂ ਨੂੰ ਕਹਿਣ ਤੋਂ ਭਾਵ ਹੈ ਕਿ ਇਹੋ ਜਿਹੇ ਰਾਜੇ ਜੋ ਆਪਣੇ ਸਿਰ ਤੇ ਛਤਰ ਚਲਾਉਂਦੇ ਸਨ, ਉਹਨਾਂ ਦੇ ਰਾਜ ਭਾਗ ਨੂੰ ਖੋਹ ਕੇ ਉਹਨਾਂ ਨੂੰ ਮਾਰ ਕੇ ਨਿਸਤੇ ਨਾਬੂਦ ਕਰਕੇ ਸੁੱਟ ਦਿੱਤਾ ਹੈ ਅਤੇ ਯੁੱਧ ਵਿੱਚ ਵਿਜੇ ਦਾ ਕਾਰਨ ਸਰੂਪ ਕਹਿਣ ਤੋਂ ਭਾਵ ਹੈ ਕਿ ਜਿੱਤ ਦਾ ਕਾਰਨ ਕਲਕੀ ਅਵਤਾਰ ਜੀ ਭੜਕੇ ਹੋਏ ਹਨ, ਰੋਹ ਵਿੱਚ ਆਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਮਹਾ ਕ੍ਰੋਧ ਕੈ ਬਾਣ ਛੜੇ ਅਪਾਰਨ, ਉਸਨੇ ਬਹੁਤ ਹੀ ਕ੍ਰੋਧ ਕਰਕੇ ਗੁੱਸੇ ਵਿੱਚ, ਰੋਹ ਵਿੱਚ ਆ ਕੇ ਅਣਗਿਣਤ ਬਾਣ ਛੱਡੇ ਹਨ। ਇੰਨੇ ਬਾਣ ਚਲਾਏ ਹਨ, ਤੀਰ ਚਲਾਏ ਹਨ, ਜਿਨ੍ਹਾਂ ਦੀ ਗਿਣਤੀ ਕਰਨਾ ਮੁਸ਼ਕਲ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਟੇ ਟਟਰਨ ਫੌਜ ਫੁੱਟੀ ਨਿਰਪਾਰੰ, ਢਾਲਾਂ ਅਥਵਾ ਸਿਰਾਂ ਦੇ ਟੋਪ ਜੋ ਹਨ ਉਹ ਕੱਟੇ ਗਏ ਹਨ। ਸਾਧ ਸੰਗਤ ਜੀ, ਸਿਰਾਂ ਦੇ ਉੱਪਰ ਜੋ ਸੁਰੱਖਿਆ ਵਾਸਤੇ ਟੋਪ ਪਾਏ ਗਏ ਹਨ, ਉਹ ਕਲਕੀ ਅਵਤਾਰ ਜੀਆਂ ਦੇ ਜਿਵੇਂ ਤੀਰ ਛੱਡੇ ਹਨ, ਉਹ ਕੱਟੇ ਗਏ ਹਨ ਤੇ ਰਾਜਿਆਂ ਦੀ ਸੈਨਾ ਜੋ ਹੈ ਖਿੰਡ ਗਈ ਹੈ, ਵੱਖਰੀ ਵੱਖਰੀ ਹੋ ਗਈ ਹੈ, ਜੰਗ ਚੋਂ ਭੱਜ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਿਰੀ ਲੋਥ ਜੁਥਨ ਮਿਲੇ ਹੱਥ ਬਥਨ, ਲੋਥਾਂ ਦੇ ਸਮੂਹ ਯੁੱਧ ਭੂਮੀ ਦੇ ਵਿੱਚ ਡਿੱਗੇ ਪਏ ਹਨ। ਕਹਿਣ ਤੋਂ ਭਾਵ ਹੈ ਕਿ ਲਾਸ਼ਾਂ ਦੇ ਢੇਰ ਲੱਗੇ ਹੋਏ ਹਨ ਯੁੱਧ ਭੂਮੀ ਵਿੱਚ ਅਤੇ ਕਈ ਯੋਧੇ ਆਪਸ ਵਿੱਚ ਗੁੱਥਮ ਗੁੱਥਾ ਹੋ ਰਹੇ ਹਨ, ਆਪਸ ਵਿੱਚ ਕਈ ਯੋਧੇ ਭਿੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਿਰੇ ਅੰਗ ਭੰਗੰ ਰਣੰ ਮੁਖ ਯੁੱਥਨ, ਕਈਆਂ ਦੇ ਅੰਗ ਕੱਟ ਕੇ ਡਿੱਗੇ ਪਏ ਹਨ ਅਤੇ ਰਣ ਵਿੱਚ ਮੁੰਡਾਂ ਦੇ ਢੇਰ ਲੱਗੇ ਹੋਏ ਹਨ। ਕਹਿਣ ਤੋਂ ਭਾਵ ਹੈ ਕਿ ਸਿਰ ਲੱਥ ਕੇ ਡਿੱਗੇ ਪਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰੈ ਕੇਲ ਕੰਕੀ ਕਿਲਕੈਤ ਕਾਲੀ, ਮੁਰਦਿਆਂ ਨੂੰ ਨੋਚਣ ਵਾਲੇ ਦਾ ਖੁਸ਼ੀ ਮਨਾਉਂਦੇ ਹਨ। ਸਾਧ ਸੰਗਤ ਜੀ, ਜੋ ਮੁਰਦਿਆਂ ਨੂੰ ਨੋਚ ਨੋਚ ਕੇ ਖਾ ਰਹੇ ਹਨ, ਕਾਂ ਖੁਸ਼ੀ ਮਨਾਉਂਦੇ ਹਨ ਅਤੇ ਕਾਲੀ ਕਿਲਕਾਰੀਆਂ ਮਾਰਦੀ ਹੈ। ਕਾਲੀ ਤੋਂ ਭਾਵ ਹੈ ਜੋ ਕਾਲੀ ਦੇਵੀ, ਕਾਲੀ ਸ਼ਕਤੀ ਹੈ, ਉਹ ਇਹ ਸਭ ਦੇਖ ਕੇ ਖੁਸ਼ ਹੋ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਜੇ ਜਵਾਲ ਮਾਲਾ ਮਹਾਜੋਤ ਜਵਾਲੀ, ਉਹ ਮਹਾਨ ਜੋਤ ਵਾਲੀ ਜਵਾਲਾਮੁਖੀ, ਜਵਾਲਾਮੁਖੀ ਤੋਂ ਭਾਵ ਹੈ ਕਿ ਮੂੰਹ ਵਿੱਚੋਂ ਅੱਗ ਕੱਢਣ ਵਾਲੀ, ਅਗਨੀ ਦੀਆਂ ਲਾਟਾਂ ਕੱਢਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਸੈ ਭੂਤ ਪ੍ਰੇਤਨ ਟੂਟੈ ਤਥ ਤਾਲਨ, ਭੂਤ ਪ੍ਰੇਤ ਹੱਸ ਰਹੇ ਹਨ ਅਤੇ ਤੱਥ ਥਈਆ ਦੇ ਤਾਲ ਟੁੱਟ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਫਿਰੇ ਗੌਰ ਦੌਰੀ ਪੂਏ ਰੁੰਡ ਮਾਲੰ, ਗੌਰੀ ਗੌਰ ਰੁੰਡਾਂ ਦੀ ਮਾਲਾ ਪਰੋਣ ਲਈ ਇੱਧਰ ਉੱਧਰ ਭੱਜੀ ਫਿਰਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਸਾਵਲ ਛੰਦ ਕਰੇ ਜੁੱਧ ਕ੍ਰੁੱਧਨ, ਯੋਧੇ ਕ੍ਰੋਧਿਤ ਹੋ ਕੇ ਯੁੱਧ ਕਰਦੇ ਹਨ, ਰੋਹ ਵਿੱਚ ਆ ਕੇ, ਗੁੱਸੇ ਵਿੱਚ ਆ ਕੇ, ਬੀਰ ਰਸ ਵਿੱਚ ਭਰ ਕੇ ਯੁੱਧ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਜੈ ਬਾਣ ਸੁਦਨ, ਸਹੀ ਢੰਗ ਨਾਲ ਬਾਣ ਛੱਡਦੇ ਹਨ। ਸਹੀ ਢੰਗ ਦੇ ਨਾਲ ਕਹਿਣ ਤੋਂ ਭਾਵ ਸੰਗਤ ਜੀ ਇਕਾਗਰਚਿਤ ਹੋ ਕੇ ਨਿਸ਼ਾਨਾ ਬੰਨ੍ਹ ਕੇ ਤੀਰ ਛੱਡਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਕੇ ਮਾਰ ਮਾਰੂ, ਮੂੰਹ ਦੇ ਵਿੱਚੋਂ ਮਾਰੋ ਮਾਰੋ ਬੋਲਦੇ ਹਨ। ਬਕਣਾ ਤੋਂ ਭਾਵ ਹੈ ਬੋਲਣਾ, ਮੂੰਹ ਦੇ ਵਿੱਚੋਂ ਮਾਰੋ ਮਾਰੋ ਬੋਲਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਜੈ ਬਾਣ ਧਾਰਨ, ਬਾਣਾਂ ਦੀ ਝੜੀ ਲਾਉਂਦੇ ਹਨ। ਕਹਿਣ ਤੋਂ ਭਾਵ ਕਿ ਬਾਣ ਛੱਡਦੇ ਹਨ, ਤੀਰ ਛੱਡਦੇ ਹਨ। ਤਜੇ ਤੋਂ ਭਾਵ ਹੁੰਦਾ ਹੈ ਤਿਆਗਣਾ, ਪਰ ਇੱਥੇ ਤਜੇ ਤੋਂ ਭਾਵ ਹੈ ਛੱਡਣਾ, ਤੀਰ ਛੱਡਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਿਰੈ ਅੰਗ ਭੰਗੰ, ਸੂਰਮਿਆਂ ਦੇ ਅੰਗ ਟੁੱਟ ਟੁੱਟ ਕੇ, ਲੱਤਾਂ ਬਾਹਾਂ ਲੱਥ ਲੱਥ ਕੇ ਡਿੱਗ ਰਹੀਆਂ ਹਨ ਜਦੋਂ ਵਾਰ ਹੁੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨੱਚੇ ਜੰਗ ਰੰਗੰ, ਜੰਗ ਦੇ ਰੰਗ 'ਚ ਰੰਗੇ ਹੋਏ ਜੋ ਯੋਧੇ ਸੂਰਮੇ ਹਨ ਸਾਧ ਸੰਗਤ ਜੀ ਨੱਚ ਰਹੇ ਹਨ। ਨੱਚ ਰਹੇ ਤੋਂ ਭਾਵ ਇਹ ਨਹੀਂ ਹੈ ਕਿ ਜਿਵੇਂ ਆਪਾਂ ਆਮ ਦੇਖਿਆ ਹੈ ਵਿਆਹਾਂ ਸ਼ਰਾਬ ਪੀ ਕੇ ਨੱਚਦੇ ਆ, ਇਹ ਉਹ ਨਹੀਂ ਨੱਚ ਰਹੇ ਸਾਧ ਸੰਗਤ ਜੀ, ਇਹ ਜੰਗ ਦੇ ਰੰਗ 'ਚ ਰੰਗੇ ਹੋਏ ਜੂਝ ਰਹੇ ਹਨ, ਨੱਚ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਿਵੰ ਦੇਵ ਦੇਖੈ, ਆਕਾਸ਼ ਦੇ ਵਿੱਚ ਦੇਵਤੇ ਵੀ ਇਸ ਯੁੱਧ ਨੂੰ ਦੇਖ ਰਹੇ ਹਨ, ਖੁਸ਼ ਹੋ ਰਹੇ ਹਨ ਕਿ ਕਲਯੁਗ ਦੀ ਸਮਾਪਤੀ ਹੋਣ ਜਾ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਧੰਨ ਧੰਨ ਲੇਖੈ, ਧੰਨ ਧੰਨ ਕਰਦੇ ਹਨ, ਧੰਨ ਧੰਨ ਕਹਿ ਉੱਠਦੇ ਹਨ, ਵਾਹ ਵਾਹ ਕਹਿ ਉੱਠਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਸਤਾ ਛੰਦ ਅਸ ਲੈ ਕਲ ਕੀ ਕਰ ਕੋਪ ਭਰਿਓ। ਅਸ ਤੋਂ ਭਾਵ ਕਹੀਏ ਕਿ ਤਲਵਾਰ, ਤਲਵਾਰ ਨੂੰ ਹੱਥ ਵਿੱਚ ਲੈ ਕੇ ਕ੍ਰੋਧ ਨਾਲ ਭਰਿਆ ਹੋਇਆ ਕਲਕੀ ਅਵਤਾਰ ਜੀ ਵੀਰ ਰਸ ਦੇ ਨਾਲ ਭਰੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਰੰਗ ਸੁਰੰਗ ਵਿਖੇ ਵਿਚਰਿਓ, ਸੋਹਣੇ ਰੰਗ ਵਾਲੀ ਰਣ ਭੂਮੀ ਵਿੱਚ ਵਿਚਰ ਰਹੇ ਹਨ। ਸੋਹਣੇ ਰੰਗ ਵਾਲੀ ਤੋਂ ਭਾਵ ਹੈ ਕਿ ਜੋ ਯੁੱਧ ਭੂਮੀ ਹੈ ਇਹ ਫਿਰ ਤੋਂ ਭਿਆਨਕ ਰੂਪ ਧਾਰਦੀ ਹੋਈ ਨਜ਼ਰ ਆ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਹਿ ਪਾਨ ਕਿਰਪਾਨ ਵਿਖੇ ਨਾ ਡਰਿਓ, ਹੱਥ ਵਿੱਚ ਬਾਣ ਅਤੇ ਕਿਰਪਾਨ ਧਾਰਨ ਕਰਕੇ ਕਿਸੇ ਤੋਂ ਡਰਿਆ ਨਹੀਂ ਹੈ। ਜੋ ਕਲਕੀ ਅਵਤਾਰ ਜੀ ਹਨ, ਹੱਥਾਂ ਵਿੱਚ ਇਹਨਾਂ ਨੇ ਬਾਣ ਫੜੇ ਹੋਏ ਹਨ, ਕਿਰਪਾਨ ਫੜੀ ਹੋਣੀ ਹੈ, ਸ਼ਸਤਰ ਅਸਤਰ ਫੜੇ ਹੋਏ ਹਨ, ਪਰ ਕਿਸੇ ਤੋਂ ਨਹੀਂ ਡਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਿਸ ਸੋ ਰਣ ਚਿੱਤਰ ਬਚਿੱਤਰ ਕਰਿਓ, ਸਗੋਂ ਕ੍ਰੋਧ ਨਾਲ, ਰਿਸ ਤੋਂ ਭਾਵ ਕਹੀਏ ਕਿ ਰੋਹ ਕ੍ਰੋਧ ਵੀਰ ਰਸ ਨਾਲ ਭਰ ਕੇ ਯੁੱਧ ਭੂਮੀ ਵਿੱਚ ਵਿਚਿੱਤਰ ਢੰਗ ਨਾਲ, ਚਿੱਤਰ ਬਚਿੱਤਰ ਤੋਂ ਭਾਵ ਹੈ ਕਿ ਵੱਖਰੇ ਹੀ ਢੰਗ ਦੇ ਨਾਲ ਯੁੱਧ ਕੀਤਾ ਜਾ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰ ਹਾਕ ਹਥਿਆਰ ਅਨੇਕ ਤਰੈ, ਹਾਕ ਮਾਰਨੀ, ਲਲਕਾਰਾ ਮਾਰਨਾ, ਲਲਕਾਰਾ ਮਾਰ ਕੇ ਅਨੇਕ ਹਥਿਆਰ ਧਾਰਨ ਕੀਤੇ ਹਨ। ਸਾਹਮਣੇ ਵਾਲਾ ਦੇਖ ਕੇ ਹੀ ਡਰ ਜਾਂਦਾ ਹੈ, ਇੰਨੇ ਹਥਿਆਰ ਧਾਰਨ ਕੀਤੇ ਹੋਏ ਹਨ ਕਿ ਸਾਹਮਣੇ ਵਾਲੇ ਨੂੰ ਸਮਝ ਨਹੀਂ ਆ ਰਹੀ ਕਿ ਕਿਹੜਾ ਵਾਰ ਕਿੱਥੋਂ ਆ ਜਾਣਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਰੰਗ ਹਠੀ ਕਰ ਕੋਪ ਪਰੈ, ਯੁੱਧ ਵਿੱਚ ਰੁਚੀ ਰੱਖਣ ਵਾਲੇ, ਰੁਚੀ ਰੱਖਣ ਤੋਂ ਭਾਵ ਹੈ ਸਾਧ ਸੰਗਤ ਜੀ ਜੋ ਯੁੱਧ ਦੀ ਉਡੀਕ ਜਿਨ੍ਹਾਂ ਨੂੰ ਰਹਿੰਦੀ ਹੈ, ਜਿਨ੍ਹਾਂ ਨੂੰ ਯੁੱਧ ਦਾ ਚਾਅ ਹੁੰਦਾ ਹੈ। ਹਠੀਲੇ, ਹਠੀਲੇ ਤੋਂ ਭਾਵ ਕਹੀਏ ਕਿ ਹਠ ਕਰਕੇ, ਜਿੱਦ ਕਰਕੇ ਜਾਂ ਪ੍ਰਣ ਕਰਕੇ ਅਤੇ ਕ੍ਰੋਧ ਕਰਕੇ ਵੀਰ ਰਸ ਦੇ ਵਿੱਚ ਭਰ ਕੇ ਯੋਧੇ ਸੂਰਮੇ ਜੋ ਹਨ ਪੈ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਹਿਪਾਨ ਕਿਰਪਾਨ ਨਿਧਾਨ ਫਿਰੇ, ਹੱਥ ਵਿੱਚ ਤਲਵਾਰ ਫੜ ਕੇ ਅੰਤਾਂ ਦੀ ਲੜਾਈ ਕਰ ਰਹੇ ਹਨ। ਅੰਤਾਂ ਦੀ ਕਹਿਣ ਤੋਂ ਭਾਵ ਹੈ ਕਿ ਇੰਨੀ ਜ਼ਿਆਦਾ ਲੜਾਈ ਕਰ ਰਹੇ ਹਨ ਕਿ ਜਿਹਦਾ ਕੋਈ ਵੀ ਅੰਤ ਨਹੀਂ ਹੈ, ਜਿਸ ਦੀ ਸਮਝ ਨਹੀਂ ਆ ਰਹੀ ਕਿ ਲੜਾਈ ਕਦੋਂ ਸਮਾਪਤ ਹੋਵੇਗੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਜੂਝ ਮਰੇ ਫਿਰ ਤੇ ਨਾ ਫਿਰੇ, ਰਣ ਵਿੱਚ ਜੂਝੇ ਹੋਏ ਹਨ, ਰਣ ਦੇ ਵਿੱਚ ਜੂਝ ਕੇ ਮਰਦੇ ਹਨ, ਜੂਝ ਕੇ ਸ਼ਹਾਦਤ ਪਾਉਂਦੇ ਹਨ, ਕਿਸੇ ਦੇ ਮੋੜਨ ਤੇ ਵੀ ਨਹੀਂ ਮੁੜਦੇ, ਭਾਵੇਂ ਉੱਥੇ ਕੋਈ ਲੱਖਾਂ ਉਹਨਾਂ ਨੂੰ ਆਵਾਜ਼ਾਂ ਮਾਰੇ, ਮੁੜ ਜਾਓ, ਆਪਣੀ ਜਾਨ ਬਚਾ ਲਓ, ਬਚ ਜਾਵੇਗੀ, ਪਰ ਉਹ ਜੋ ਯੋਧੇ ਸੂਰਮੇ ਹਨ ਉਹ ਮੁੜਦੇ ਨਹੀਂ ਹਨ, ਜੂਝ ਕੇ ਸ਼ਹਾਦਤ ਪਾਉਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਮੜੀ ਜਨ ਘੋਰ ਘਮੰਡ ਘਟਾ, ਸੈਨਾ ਮਾਨੋ ਭਿਆਨਕ ਘਟਾ ਵਾਂਗ ਚੜ੍ਹੀ ਹੋਈ ਹੈ। ਜਿਵੇਂ ਸਾਉਣ ਦੇ ਮਹੀਨੇ ਦੇ ਵਿੱਚ ਸਾਧ ਸੰਗਤ ਜੀ ਇੱਕਦਮ ਘਟਾ ਚੜ੍ਹ ਕੇ ਆਉਂਦੀ ਹੈ, ਬਹੁਤ ਹੀ ਭਿਆਨਕ ਹਨੇਰੀ ਤੂਫਾਨ ਆਉਂਦਾ ਹੈ, ਘਟਾਵਾਂ ਚੜ੍ਹ ਕੇ ਆਉਂਦੀਆਂ ਹਨ। ਇਸ ਤਰ੍ਹਾਂ ਜੋ ਸੈਨਾ ਹੈ ਉਹ ਚੜ੍ਹੀ ਹੋਈ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਚਮਕੰਤ ਕਿਰਪਾਨ ਸੋ ਬਿਜ ਛਟਾ, ਉਸ ਘਟਾ ਵਿੱਚ ਤਲਵਾਰਾਂ ਬਿਜਲੀ ਵਾਂਗ ਚਮਕਦੀਆਂ ਹਨ। ਜਿਵੇਂ ਬਿਜਲੀ ਚਮਕਦੀ ਹੈ ਘਟਾਵਾਂ ਦੇ ਵਿੱਚ, ਇਸ ਤਰ੍ਹਾਂ ਉਸ ਸੈਨਾ ਦੇ ਵਿੱਚ ਸਾਧ ਸੰਗਤ ਜੀ ਤਲਵਾਰਾਂ ਚਮਕਦੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਲ ਬੈਰਨ ਕੋ ਪਗ ਦਬੈ ਨਾ ਫਟਾ, ਵੈਰੀਆਂ ਦੇ ਦਲ ਤੋਂ ਦੋ ਕਦਮ ਵੀ ਟਲੇ ਨਹੀਂ ਹਨ। ਕਹਿਣ ਤੋਂ ਭਾਵ ਹੈ ਕਿ ਵੈਰੀਆਂ ਦੇ ਉੱਪਰ ਚੜ੍ਹਾਈ ਕਰਦੇ ਹਨ, ਇੱਕ ਪਲ ਵਾਸਤੇ ਵੀ ਦੋ ਕਦਮ ਪਿੱਛੇ ਨਹੀਂ ਹਟਦੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰੂਪ ਕੈ ਰਣ ਮੋਹ ਫਿਰ ਆਨ ਜੁਟਾ, ਅਤੇ ਰਣ ਭੂਮੀ ਵਿੱਚ ਪੈਰ ਆਪਣੇ ਗੱਡ ਕੇ ਆ ਜੁਟੇ ਹਨ, ਆ ਕੇ ਇਕੱਠੇ ਹੋਏ ਹਨ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ, ਬਾਣੀ ਪੜ੍ਹਨ ਦਾ ਬਲ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੇ ਭੁੱਲਾਂ ਚੁੱਕਾਂ ਹੋ ਗਿਆ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।